ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਬਲਵੀਰ ਸਿੰਘ ਬਿੱਟੂ, RTV channel 1 ਤੋਂ। ਅੱਜ ਅਸੀਂ ਪਹੁੰਚੇ ਹਾਂ ਖਰੜ, ਤਨੁਸ਼ ਫਾਉਂਡੇਸ਼ਨ ਖਰੜ ਪ੍ਰਧਾਨ ਵਾਰਡ ਨੰਬਰ 6 ਰਾਣੀ ਵਾਲੀਆ ਜੀ। ਅੱਜ ਪਹੁੰਚੇ ਹਨ ਵਾਲਮੀਕੀ ਸਮਾਜ ਦੇ ਪ੍ਰਧਾਨ ਰਜਿੰਦਰ ਸਿੰਘ ਜੀ। ਉਹਨਾਂ ਨੂੰ ਸਨਮਾਨਿਤ ਕਰਨ ਲਈ ਇੱਥੇ ਸਾਰੇ ਪਹੁੰਚੇ ਹਨ ਤੇ ਮੈਂ ਰਾਣੀ ਵਾਲੀਆ ਜੀ ਨੂੰ ਪੁੱਛਾਂਗਾ ਕਿ ਵਾਲਮੀਕੀ ਸਮਾਜ ਬਾਰੇ ਤੁਹਾਡੇ ਕੀ ਵਿਚਾਰ ਹਨ? ਸਤਿ ਸ੍ਰੀ ਅਕਾਲ ਜੀ, RTV channel 1 ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
नमस्कार जी, मैं रानी वालिया, तनुश फाउंडेशन की तरफ से ਅੱਜ ਰਜਿੰਦਰ ਸਿੰਘ ਜੀ ਦੇ ਅਸੀਂ ਨਿਵਾਸ ਵਿੱਚ ਆਏ ਹਾਂ। ਇਹਨਾਂ ਦੇ ਕਾਰੋਬਾਰ, ਇਹਨਾਂ ਦੇ ਕੰਮ ਖਰੜ ਦੇ ਅਸੀਂ ਦੇਖ ਕੇ ਬਹੁਤ ਖੁਸ਼ ਹਾਂ। ਇਹਨਾਂ ਨੂੰ ਅਸੀਂ ਵਾਲਮੀਕ ਸਮਾਜ ਦੀ ਤਰਫ ਤੋਂ ਅੱਜ ਸਨਮਾਨਿਤ ਕਰਨ ਵਾਸਤੇ ਆਪਣੀ ਪੂਰੀ ਟੀਮ ਨਾਲ ਆਏ ਨੇ।
Thank you. Valmiki ਸਮਾਜ ਦੇ ਪ੍ਰਧਾਨ ਰਜਿੰਦਰ ਸਿੰਘ ਜੀ, ਜੋ ਕਿ ਬਹੁਤ ਅੱਛੇ ਸਮਾਜ ਦੇ ਲਈ ਕੰਮ ਕਰਦੇ ਹਨ ਤੇ ਅੱਜ ਇਹਨਾਂ ਨੂੰ ਤਨੁਸ਼ ਫਾਉਂਡੇਸ਼ਨ ਵਾਲਿਆਂ ਵੱਲੋਂ ਕਾਫੀ ਬਲਕਿ ਸਨਮਾਨਿਤ ਕੀਤਾ ਗਿਆ। ਤਾਂ ਮੈਂ ਰਜਿੰਦਰ ਸਿੰਘ ਜੀ ਨੂੰ ਪੁੱਛਾਂਗਾ ਕਿ ਤੁਹਾਡੇ ਇਸ ਸਮਾਜ ਦੇ ਲਈ ਹੋਰ ਕੀ ਰੁਝੇਵੇਂ ਹਨ?
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਅੱਜ ਤਨੁਸ਼ ਫਾਉਂਡੇਸ਼ਨ ਦੇ ਜਿਹੜੇ ਟੀਮ ਹੈ, ਉਹਨਾਂ ਦੇ ਪ੍ਰਧਾਨ ਜੀ ਹੈ ਮੈਡਮ ਰਾਣੀ ਵਾਲੀਆ ਜੀ, ਚੇਅਰਮੈਨ ਸਾਹਿਬ ਹੈ ਆਪਣੇ ਓਮ ਪ੍ਰਕਾਸ਼ ਜੀ ਤੇ ਇਹਨਾਂ ਦੀ ਪੂਰੀ ਟੀਮ, ਤੇ ਉਸ ਤੋਂ ਬਾਅਦ ਮੇਰੇ ਵਾਰਡ ਨੰਬਰ 6 ਦੇ ਜਿਹੜੇ ਭੈਣ ਭਰਾ ਇੱਥੇ ਆਏ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਪਿਛਲੇ ਪੰਜਵੇਂ ਮਹੀਨੇ 'ਚ ਮੈਨੂੰ ਵਾਲਮੀਕ ਸਮਾਜ ਦਾ ਜ਼ਿੰਮੇਵਾਰੀ ਸੌਂਪੀ ਗਈ ਸੀ। ਉਦੋਂ ਤੋਂ ਲੈ ਕੇ ਲਗਾਤਾਰ ਇਸ ਖੇਤਰ ਦੇ, ਖਰੜ ਦੇ ਜਿੰਨੀਆਂ ਵੀ ਸੰਸਥਾਵਾਂ, ਜਿੰਨੇ ਵੀ ਲੋਕ ਬਾਰ-ਬਾਰ ਰੋਜ਼ ਰੋਜ਼ਾਨਾ ਦੀ ਤਰ੍ਹਾਂ ਮੇਰਾ ਸਨਮਾਨ ਕਰ ਰਹੇ। ਉਹਦੇ ਲਈ ਮੇਰੇ ਕੋਲ ਕੋਈ ਸ਼ਬਦ ਨਹੀਂ ਬੋਲਣ ਦੇ, ਇਹਨਾਂ ਦਾ ਧੰਨਵਾਦ ਕਰਨ ਦੇ ਮੇਰੇ ਕੋਲ ਕੋਈ ਸ਼ਬਦ ਨਹੀਂ ਮਿਲਦੇ। ਮੈਂ ਬਹੁਤ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇਸ ਲਾਇਕ ਇਹਨਾਂ ਨੇ ਸਮਝਿਆ ਤੇ ਅੱਜ ਮੇਰੇ ਨਿਵਾਸ ਸਥਾਨ ਤੇ ਆਏ, ਉਹਨਾਂ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਇਹਨਾਂ ਨੂੰ ਜਿੱਥੇ ਮੇਰੀ ਲੋੜ ਹੈ, ਉੱਥੇ ਮੈਂ ਹਰ ਟਾਈਮ ਇਹਨਾਂ ਦੇ ਲਈ ਹਾਜ਼ਰ ਰਵਾਂਗਾ। ਮੇਰੇ ਵਾਰਡ ਵਾਸੀਆਂ ਨੂੰ ਜਿੱਥੇ ਮੇਰੀ ਲੋੜ ਪੈਂਦੀ ਹੈ, ਉੱਥੇ ਮੈਂ ਹਾਜ਼ਰ ਹਾਂ। ਤੇ ਇਹਨਾਂ ਦਾ ਵੀ ਮੈਂ ਸ਼ੁਕਰਗੁਜ਼ਾਰ ਕਰਦਾ ਆਪਣੇ ਵਾਰਡ ਵਾਸੀਆਂ ਦਾ ਵੀ ਹਮੇਸ਼ਾ ਮੇਰੇ ਦੇ ਨਾਲ ਕੰਧਾਂ ਦੇ ਨਾਲ ਕੰਧਾ ਮਿਲਾ ਕੇ ਖੜੇ ਹੋ ਜਾਂਦੇ। ਜਦੋਂ ਮੈਨੂੰ ਲੋੜ ਹੁੰਦੀ ਹੈ, ਉਦੋਂ ਮੇਰੇ ਨਾਲ ਆ ਕੇ ਖੜ ਜਾਂਦੇ। ਉਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਪਹਿਲੀ ਵਾਰੀ ਜਿਹੜਾ ਜਿੱਤਣਾ ਉਹ ਬੜਾ ਬੜਾ ਆਸਾਨ ਹੁੰਦਾ, ਦੂਜੀ ਵਾਰੀ ਜਿਹੜਾ ਜਿੱਤ ਹੁੰਦੀ ਉਹ ਆਪਦੇ ਕੰਮਾਂ ਦੇ ਆਧਾਰ ਤੇ ਬੰਦਾ ਜਿੱਤਦਾ। ਐਤਕੀ ਜੇ ਚੰਗੇ ਕੰਮ ਕੀਤੇ ਤਾਂ ਹੀ ਇਹਨਾਂ ਮੈਨੂੰ ਦੂਜੀ ਵਾਰੀ ਬੰਪਰ VOTING ਨਾਲ ਜਿਤਾਇਆ। ਤੇ ਮੈਨੂੰ ਵੀ ਇਹ ਮੇਰਾ ਪਰਿਵਾਰ ਲੱਗਦਾ, ਮੇਰਾ ਵੀ ਦਿਲ ਕਰਦਾ ਮੈਂ ਬਾਰ-ਬਾਰ ਇਹਨਾਂ ਦੀ ਸੇਵਾ 'ਚ ਹਾਜ਼ਰ ਰਵਾਂ ਤੇ ਇਹਨਾਂ ਦਾ ਧੰਨਵਾਦ ਕਰਦਾ ਮੈਂ। ਮਿਹਰਬਾਨੀ ਜੀ।
ਹਾਂਜੀ।
RTV channel 1 ਤੇ ਬਲਵੀਰ ਸਿੰਘ ਬਿੱਟੂ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਕਿਉਂਕਿ ਹਰ ਟਾਈਮ ਸਾਡੀ ਆਵਾਜ਼ ਜਿਹੜੀ ਇਹ ਜਨਤਾ 'ਚ ਪਹੁੰਚਾਉਂਦੇ ਆ, ਉਹਦੇ ਲਈ ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ। ਦੂਸਰੀ ਗੱਲ ਹੈ ਵੀ ਸਾਡੇ ਸੰਤ ਬਾਬਾ ਨਛੱਤਰ ਦਾਸ ਜੀ ਵੱਲੋਂ ਜਿਵੇਂ ਜਿਵੇਂ ਸਾਨੂੰ ਨਿਰਦੇਸ਼ ਦਿੱਤੇ ਜਾਂਦੇ ਆ, ਉਸ ਹਿਸਾਬ ਨਾਲ ਅੱਜ ਤੱਕ ਜੋ ਮੈਂ ਕੀਤਾ, ਹੁਣ ਤੱਕ ਸਾਡਾ ਵਾਲਮੀਕ ਸਮਾਜ ਦਾ ਸ਼ਮਸ਼ਾਨ ਘਾਟ ਸੀ, ਉਹਦੀ ਡਿਵੈਲਪਮੈਂਟ ਕਰਵਾਈ ਹੈ ਤੇ ਬੜਾ ਵਧੀਆ ਤਰੀਕੇ ਨਾਲ ਸ਼ੈੱਡ should ਪਾ ਕੇ ਸਾਰਾ ਉਹਨੂੰ ਪੱਕਾ ਕਰ ਦਿੱਤਾ ਗਿਆ। ਕੁਝ ਦਿਨ ਬਾਅਦ ਮੈਂ ਤੁਹਾਨੂੰ ਉਹਦਾ ਵੀ ਸਾਰਾ ਦਿਖਾਵਾਂਗਾ। ਉਹਦੇ ਲਈ ਇੱਕ ਟਿਊਬਵੈੱਲ ਵੀ ਅਸੀਂ ਉੱਥੇ ਮਨਜ਼ੂਰ ਕਰਾ ਲਿਆ ਮਿਊਨਿਸਪਲ ਕਮੇਟੀ ਤੋਂ। ਤੇ ਇੱਕ ਵਾਲਮੀਕ ਭਵਨ ਲਈ ਮੈਂ ਫਿਰ ਤੋਂ ਆਪਣੇ ਸਾਰੇ ਕੌਂਸਲਰ ਭੈਣ ਭਰਾਵਾਂ ਦਾ ਧੰਨਵਾਦ ਕਰਦਾ, ਪ੍ਰਸ਼ਾਸਨ ਦਾ ਧੰਨਵਾਦ ਕਰਦਾ, ਸਰਕਾਰ ਦਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਖਰੜ ਦੇ ਵਿੱਚ ਸਾਨੂੰ ਇੱਕ ਵਾਲਮੀਕ ਭਵਨ ਬਣਾਉਣ ਲਈ ਜਗ੍ਹਾ ਜਿਹੜੀ ਉਹਦੀ ਮਨਜ਼ੂਰੀ ਦੇ ਦਿੱਤੀ ਗਈ ਹੈ।